ਪਸ਼ੂਆਂ ਨਾਲ ਸੰਬੰਧ ਹੈ ਸਰੂਪ ਕਰਕੇ ਨਹੀਂ, ਸੁਭਾਅ ਕਰਕੇ। ਸੁਭਾਅ ਕਰਕੇ। ਕੁੱਤੇ ਦਾ ਕੀ ਸੁਭਾਅ ਹੈ? ਕੁੱਤੇ ਨੂੰ ਕੁੱਤੇ ਨਾਲ ਹੀ ਨਫ਼ਰਤ ਹੈ, ਬਾਕੀ ਜਾਨਦਾਰਾਂ ਨਾਲ ਇਤਨੀ ਨਫ਼ਰਤ ਨਹੀਂ ਹੈ। ਕੁੱਤੇ ਨੂੰ ਕੁੱਤੇ ਨਾਲ ਨਫ਼ਰਤ ਹੈ। ਬੰਦੇ ਨੂੰ ਬੰਦੇ ਨਾਲ ਹੀ ਨਫ਼ਰਤ ਹੋਵੇ, ਕੂਕਰ ਸੁਭਾਅ ਹੈ, ਕੁੱਤਾ ਸੁਭਾਅ ਹੈ, ਗੁਸਤਾਖੀ ਭਾਵ ਹੈ। ਜਿਹੜੇ ਵਿਚਾਰ ਬੰਦੇ ਨੂੰ ਬੰਦੇ ਤੋਂ ਦੂਰ ਕਰਦੇ ਨੇ, ਉਹ ਵਿਚਾਰ ਬੰਦੇ ਨੂੰ ਰੱਬ ਤੋਂ ਵੀ ਦੂਰ ਕਰਨਗੇ। ਜਿਹੜੇ ਵਿਚਾਰ ਮਨੁੱਖ ਨੂੰ ਮਨੁੱਖ ਦੇ ਨੇੜੇ ਨਹੀਂ ਲਿਆ ਰਹੇ, ਉਹ ਵਿਚਾਰ ਮਨੁੱਖ ਨੂੰ ਪਰਮਾਤਮਾ ਦੇ ਨੇੜੇ ਵੀ ਨਹੀਂ ਲਿਆਣਗੇ। ਮਜ਼ਹਬ ਦੀ ਦੀਵਾਰ, ਜ਼ਾਤ ਪਾਤ ਦੀ ਦੀਵਾਰ, ਮੁਲਕ ਦੀ ਦੀਵਾਰ, ਭਾਸ਼ਾ ਦੀ ਦੀਵਾਰ, ਇਤਨੀਆਂ ਦੀਵਾਰਾਂ ਨੇ ਬੰਦੇ ਦਾ ਬੰਦੇ ਨਾਲ ਮਿਲਣਾ ਹੀ ਬੜਾ ਔਖਾ ਹੈ, ਕਠਿਨ ਹੋਇਆ ਪਿਆ। ਸੰਤ ਉਸ ਨੂੰ ਕਹਿੰਦੇ ਨੇ ਜੋ ਇਹ ਸਾਰੀਆਂ ਦੀਵਾਰਾਂ ਗਿਰਾ ਦਿੰਦਾ ਹੈ, ਨਿਰਪੱਖ ਹੋ ਜਾਂਦਾ ਹੈ, ਸਮਦ੍ਰਿਸ਼ਟ ਹੋ ਜਾਂਦਾ ਹੈ। ਕੁੱਤਾ ਕੁੱਤੇ ਨੂੰ ਪਸੰਦ ਨਹੀਂ ਕਰਦਾ। ਹਾਲਾਂਕਿ ਹੈਰਾਨਗੀ ਦੀ ਗੱਲ ਹੈ, ਉਹ ਸਵੈਮ ਕੁੱਤਾ ਹੈ। ਮਨੁੱਖ ਨੂੰ ਮਨੁੱਖ ਹੀ ਨਾ ਚੰਗੇ ਲੱਗਣ, ਮਨੁੱਖ ਮਨੁੱਖਤਾ ਦੇ ਪ੍ਰਤੀ ਘਿਰਣਾ ਨਾਲ ਭਰਿਆ ਹੋਵੇ, ਕਿਉਂਕਿ ਜ਼ਾਤ ਨਹੀਂ ਮੇਲ ਖਾਂਦੀ, ਮਜ਼ਹਬ ਮੇਲ ਨਹੀਂ ਖਾਂਦਾ, ਮੁਲਕ ਨਹੀਂ ਮੇਲ ਖਾਂਦਾ, ਭਾਸ਼ਾ ਨਹੀਂ ਮੇਲ ਖਾਂਦੀ। ਕਦੀ ਬਗੌਰ ਮੁਤਾਲਾ ਕਰਕੇ ਵੇਖੋਗੇ, ਮਨੁੱਖ ਮਨੁੱਖਾਂ ਦੇ ਤਲ ਤੇ ਨਫ਼ਰਤ ਨਾਲ ਭਰਿਆ ਹੋਇਆ ਹੈ, ਮਨੁੱਖ ਮਨੁੱਖਾਂ ਦੇ ਤਲ ਤੇ ਘਿਰਣਾ ਨਾਲ ਭਰਿਆ ਹੋਇਆ ਹੈ, ਮਨੁੱਖ ਮਨੁੱਖਾਂ ਦੇ ਤਲ ਤੇ ਵੈਰ ਨਾਲ ਭਰਿਆ ਹੈ, ਭਾਵੇਂ ਪ੍ਰਗਟ ਕਰੇ ਭਾਵੇਂ ਨਾ ਕਰੇ। ਇਹ ਕੂਕਰ ਬਿਰਤੀ ਹੈ। ਉਦਿਆਨ ਬਸਨੰ ਸੰਸਾਰਨ ਸਨਬੰਦੀ ਸੁਆਨ ਸਿਆਲ। ਗਿੱਦੜ ਹਰ ਵਕਤ ਡਰਿਆ ਡਰਿਆ ਰਹਿੰਦਾ, ਹਰ ਵਕਤ ਭੈ, ਹਰ ਵਕਤ ਚਿੰਤਾ। ਮੈਂ ਉਸ ਦਿਨ ਅਰਜ਼ ਕੀਤੀ ਸੀ, ਠੀਕ ਹੈ ਰਾਗੀ ਸਿੰਘ ਪੜ੍ਹਦੇ ਨੇ, ਕਿਸੇ ਘਰ ਮ੍ਰਿਤਕ ਕੋਈ ਹੋ ਜਾਏ, ਇਹ ਤੇ ਹੋਣਹਾਰ ਹੈ, ਪਰ ਸ਼ਬਦ ਪੜ੍ਹਦੇ ਨੇ, ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਹੋਏ, ਤੇ ਮਾਹੌਲ ਦੇ ਇਸ ਦੇ ਅਰਥ ਇੰਜ ਪੈਦਾ ਹੁੰਦੇ ਨੇ ਵੀ ਅਨਹੋਣੀ ਹੋ ਗਈ ਇਹ ਗੱਲ। ਹੁਣ ਕੌਣ ਦੱਸੇ ਅਨਹੋਣੀ ਥੋੜੀ ਹੋਈ ਹੈ, ਹੋਣੀ ਹੋਈ ਹੈ, ਅਨਹੋਣੀ ਨਹੀਂ ਹੋਈ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨਾ, ਅਨਹੋਣੀ ਤੇ ਹੁੰਦੀ ਨਹੀਂ, ਫਿਰ ਚਿੰਤਾ ਕਿਉਂ ਕਰਦਾ ਹੈ? ਜੋ ਕੁਝ ਵੀ ਹੋ ਗਿਆ ਇਹ ਤੇ ਹੋਣਾ ਹੈ। ਤੂੰ ਬੁੱਢਾ ਹੋ ਗਿਆ ਤੇ ਹੋਣਾ ਸੀ, ਕਿਧਰੇ ਘਾਟਾ ਪੈ ਗਿਆ ਤੇ ਪੈਣਾ ਹੀ ਸੀ, ਕੋਈ ਚੋਟ ਲੱਗੀ ਹੈ ਲੱਗਣੀ ਸੀ, ਇੱਜ਼ਤ ਮਿਲੀ ਹੈ ਮਿਲਣੀ ਸੀ।
ਜੈਸੇ ਦਿਨ ਹੋਇਆ ਹੋਣਾ ਹੀ ਸੀ ਤੇ ਹੋਣੀ, ਰਾਤ ਹੋਈ ਹੈ ਹੋਣੀ ਹੈ ਤੇ ਹੋਣੀ ਹੈ, ਅਨਹੋਣੀ ਥੋੜੀ ਹੈ। ਹੁਣ ਕੋਈ ਆਖੇ ਦਿਨ ਤੇ ਰਾਤ ਦੇ ਚ ਬਦਲ ਗਿਆ, ਅਨਹੋਣੀ ਹੋ ਗਈ। ਅਨਹੋਣੀ ਨਹੀਂ ਹੁੰਦੀ, ਨਹੀਂ ਕਦੀ ਨਹੀਂ ਹੁੰਦੀ। ਪਰਮਾਤਮਾ ਦੀ ਦੁਨੀਆ 'ਚ ਕੁਝ ਵੀ ਅਨਹੋਣੀ ਨਹੀਂ, ਹੋਣਹਾਰ ਹੁੰਦਾ ਹੈ। ਜਦ ਦੇਖਦੇ ਹਾਂ ਤੁਸੀਂ ਸਫ਼ਰ 'ਚ ਆਉਂਦੇ, ਕਦੀ ਟ੍ਰੇਨ ਦੇ 'ਚ, ਕਦੀ ਪਲੇਨ ਦੇ 'ਚ, ਕਦੀ ਬੱਸਾਂ 'ਚ, ਕਦੀ ਕਾਰਾਂ 'ਚ, ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਇਤਨਾ ਸਫ਼ਰ ਨਾ ਕਰਿਆ ਕਰ। ਮੈਂ ਕਿਹਾ ਇਤਨਾ ਸਫ਼ਰ ਨਾ ਕਰੀਏ, ਜਿਸ ਤਰ੍ਹਾਂ ਦੀ ਪ੍ਰਭੂ ਨੇ ਕਿਰਤ ਬਣਾਈ ਹੈ ਤੇ ਜਿਸ ਤਰ੍ਹਾਂ ਦੀ ਸੇਵਾ ਲਾਈ ਹੈ, ਉਹਦੇ 'ਚ ਮੈਨੂੰ ਦਿਨ ਰਾਤ ਸਫ਼ਰ ਕਰਨਾ ਪੈਂਦਾ, ਕਿਧਰੇ ਲੰਬੇ ਸਫ਼ਰ, ਕਿਧਰੇ ਛੋਟੇ। ਤੇ ਮੈਂ ਕਿਹਾ ਤੁਸੀਂ ਬੜੀ ਹਮਦਰਦੀ ਨਾਲ ਕਹਿ ਰਹੇ ਹੋ, ਗੱਲ ਕੀ ਹੈ? ਕਹਿੰਦੇ ਕਿ ਤੁਹਾਨੂੰ ਪਤਾ ਨਹੀਂ, ਉਹਨਾਂ ਦਿਨਾਂ 'ਚ ਦੋ ਭਿਅੰਕਰ ਟ੍ਰੇਨਾਂ ਦੇ ਹਾਦਸੇ ਹੋਏ ਸਨ। ਇੱਕ ਤਮਿਲਨਾਡੂ ਦੇ 'ਚ ਹੋਇਆ ਸੀ, ਇੱਕ ਬੰਗਾਲ ਦੇ ਵਿੱਚ। ਤਮਿਲਨਾਡੂ ਦੇ ਤੇ ਪੂਰੀ ਟ੍ਰੇਨ ਹੀ ਦਰਿਆ ਦੇ 'ਚ ਗਿਰ ਗਈ ਸੀ, ਸਾਰੀ ਦੀ ਸਾਰੀ ਟ੍ਰੇਨ ਇੰਜਨ ਸਮੇਤ। ਇੰਜਨ ਪਟੜੀ ਤੋਂ ਕੀ ਉਤਰਿਆ, ਸਾਰੇ ਡੱਬੇ ਹੀ ਦਰਿਆ ਦੇ 'ਚ ਗਏ। ਔਰ ਦਰਿਆ ਬੜਾ ਲੰਬਾ ਚੌੜਾ, ਬੜਾ ਹੀ ਭਿਅੰਕਰ ਹਾਦਸਾ ਸੀ। ਇੱਕ ਹਾਦਸਾ ਬੰਗਾਲ ਦੇ 'ਚ ਹੋਇਆ। ਉਹਨਾਂ ਦਿਨਾਂ 'ਚ ਦੋ ਪਲੇਨ ਹਾਦਸੇ ਵੀ ਬੜੇ ਵੱਡੇ ਹੋ ਗਏ, ਕ੍ਰੈਸ਼ ਹੋਏ, ਇੱਕ ਅਹਿਮਦਾਬਾਦ ਦੇ 'ਚ, ਇੱਕ ਗੁਹਾਟੀ ਆਸਾਮ ਦੇ 'ਚ। ਤੇ ਰੱਬ ਦੀ ਨੇ ਉਹਨਾਂ ਦਿਨਾਂ ਦੇ ਵਿੱਚ ਬੱਸਾਂ ਵੀ ਬਹੁਤ ਟਕਰਾਈਆਂ, ਸੁੱਤੇ ਸੀ ਅਖਬਾਰਾਂ ਦੀਆਂ ਖਬਰਾਂ। ਮੈਨੂੰ ਕਹਿੰਦੇ ਦੇਖਦੇ ਨਹੀਂ ਪਏ ਤੁਸੀਂ, ਤੇ ਅਖਬਾਰ ਪੜ੍ਹਦੇ ਹੋ, ਤੁਹਾਨੂੰ ਪਤਾ ਹੋਣਾ ਹੈ। ਮੈਂ ਕਿਹਾ ਪਤਾ ਹੈ। ਤਾਂ ਹੁਣ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਇਤਨਾ ਸਫ਼ਰ ਨਾ ਕਰਿਓ। ਮੈਂ ਕਿਹਾ ਮਿੱਤਰਾ ਗੱਲ ਸੁਣ, ਨੜਿਨਵੇਂ ਫੀਸਦੀ ਬੰਦੇ ਘਰ ਦੇ ਚ ਮਰਦੇ ਨੇ, ਕਿਧਰੇ ਇੱਕ ਫੀਸਦੀ ਮਰਦੇ ਹੋਣਗੇ ਪਲੇਨ ਦੇ, ਟ੍ਰੇਨ ਦੇ ਚ, ਬੱਸਾਂ 'ਚ, ਨੜਿਨਵੇਂ ਫੀਸਦੀ ਘਰ ਦੇ ਚ ਮਰਦੇ ਨੇ। ਫਿਰ ਤੂੰ ਮੈਨੂੰ ਕਹੇਂਗਾ ਮਸਕੀਨ ਜੀ ਘਰ ਨਹੀਂ ਜਾਣਾ ਚਾਹੀਦਾ ਕਿਉਂਕਿ ਘਰ ਤੇ ਬੰਦਾ ਮਰ ਜਾਂਦਾ। ਨੱਬੇ ਫੀਸਦੀ ਬੰਦੇ ਚਾਰਪਾਈ ਤੇ ਸੁੱਤਿਆਂ ਹੀ ਮਰ ਜਾਂਦੇ ਨੇ। ਫਿਰ ਤੂੰ ਮੈਨੂੰ ਕਹੇਂਗਾ ਚਾਰਪਾਈ ਤੇ ਨਹੀਂ ਸੌਣਾ ਚਾਹੀਦਾ ਕਿਉਂਕਿ ਸੁੱਤਿਆਂ ਸੁੱਤਿਆਂ ਕਈ ਮਰ ਜਾਂਦੇ ਨੇ। ਅਜੇ ਮੈਂ ਉਸ ਨੂੰ ਕੁਝ ਹੋਰ ਕਹਿਣਾ ਸੀ, ਕਹਿਣ ਲੱਗੇ ਇਹਨਾਂ ਗੁਣੀ ਗਿਆਨੀਆਂ ਨੂੰ ਕੋਈ ਅਕਲ ਦੇ ਹੀ ਨਾ, ਗੱਲ ਚੋਂ ਗੱਲ ਬਣਾਉਂਦੇ ਨੇ। ਮੈਂ ਕਿਹਾ ਇਹ ਅਕਲ ਤੂੰ ਆਪਣੇ ਕੋਲ ਹੀ ਰੱਖ, ਇੰਨਾ ਭੈਭੀਤ, ਇਤਨਾ ਤੂੰ ਡਰਿਆ ਹੋਇਆ। ਤੇ ਮੈਂ ਕਿਹਾ ਘਰ ਤੋਂ ਸੀਸਗੰਜ ਤੱਕ ਆਉਂਦਿਆਂ ਵੀ ਆਖਰ ਤੂੰ ਆਜ਼ਾਦਪੁਰ ਤੋਂ ਆਉਣਾ ਹੈ, ਸੀਸਗੰਜ ਸਾਹਿਬ ਤੱਕ ਆਉਣਾ ਹੈ, ਔਰ ਟੂ ਵੀਲਰ ਤੇ ਆਉਣਾ ਹੈ, ਸਕੂਟਰ ਤੇ ਆਉਣਾ ਹੈ, ਮੇਰੇ ਖਿਆਲ ਤੈਨੂੰ ਵੀ ਨਹੀਂ ਆਉਣਾ ਚਾਹੀਦਾ।
ਪਰ ਹੱਥ ਜੋੜ ਕੇ ਕਹਿਣ ਲੱਗੇ ਨਾ ਗੁਣੀ ਗਿਆਨੀਆਂ ਨੂੰ ਕੋਈ ਅਕਲ ਨਾ ਦੇਵੇ। ਮੈਂ ਕਿਹਾ ਅਕਲ ਆਪਣੇ ਕੋਲ ਰੱਖ। ਇਤਨੇ ਭੈਭੀਤ ਲੋਕ, ਇਤਨੇ ਡਰੇ ਹੋਏ। ਹੁਣ ਕੌਣ ਦੱਸੇ ਮੌਤ ਹੋਣੀ ਹੈ, ਅਨਹੋਣੀ ਨਹੀਂ ਹੈ। ਬੁਢੇਪਾ ਹੋਣਾ ਅਨਹੋਣਾ ਨਹੀਂ ਹੈ। ਪਰ ਹਰ ਵਕਤ ਡਰਿਆ ਹੋਇਆ ਮੇਰੇ ਨਾਲ ਅਨਹੋਣੀ ਨਾ ਹੋ ਜਾਏ, ਅਨਹੋਣੀ ਨਾ ਹੋ ਜਾਏ। ਧੰਨ guru tegh bahadur sahib ji ਮਹਾਰਾਜ ਕਹਿੰਦੇ ਅੱਜ ਤੱਕ ਕਿਸੇ ਨਾਲ ਨਹੀਂ ਹੋਈ ਤੇ ਤੇਰੇ ਨਾਲ ਕੀ ਹੋਣੀ ਹੈ? ਹੋਈ ਨਹੀਂ, ਅੱਜ ਤੱਕ ਨਹੀਂ ਹੋਈ, ਹੁੰਦੀ ਨਹੀਂ, ਕਦੀ ਨਹੀਂ ਆਉਂਦੀ, ਕਿਸੇ ਨਾਲ ਨਹੀਂ ਆਉਂਦੀ। ਤੋ ਇਹ ਸੰਬੰਧੀ ਅੰਦਰ ਬਣਿਆ ਹੋਇਆ ਗਿੱਦੜ, ਸੁਆਨ, ਸਿਆਲ, ਖਰੇ, ਖਰੇ ਖੋਤਾ। ਇਹ ਤੀਜਾ ਸੰਬੰਧੀ ਖੋਤਾ ਭਗਤ ਕਬੀਰ ਨੇ ਵੀ ਗਿਣੇ ਨੇ। ਤੇਰੇ ਸੰਬੰਧੀ ਬੈਲ ਨੇ, ਭੈਂਸੇ ਨੇ, ਹਾਥੀ ਨੇ, ਸੱਪ ਨੇ, ਡੱਡੂ ਨੇ, ਕੌਵੇ ਨੇ। ਪੰਜ ਸੱਤ ਸ਼ਬਦਾਂ ਦੇ ਵਿੱਚ ਭਗਤ ਕਬੀਰ ਨੇ ਤੇ ਗਿਣਤੀ ਕਰ ਲਈ। ਹੈਰਾਨਗੀ। ਇਹ ਇਹ ਤੇਰੇ ਸੰਬੰਧੀ ਨੇ, ਤੇਰਾ ਸੁਭਾਅ ਮੇਲ ਖਾਂਦਾ ਹੈ। ਕੌਆ ਕਹਾਂ ਕਪੂਰ ਚਰਾਏ, ਕੌਆ ਕਹਿ ਕਹਿ ਕਰਦਾ, ਕੁਰਖਤ ਬੋਲਦਾ, ਉਹਦਾ ਬੋਲਣਾ ਚੰਗਾ ਨਹੀਂ ਲੱਗਦਾ। ਤੇ ਜਿਸ ਬੰਦੇ ਦੇ ਬੋਲ ਦੂਜੇ ਨੂੰ ਚੋਟ ਪਹੁੰਚਾਵਣ ਚੰਗੇ ਨਾ ਲੱਗਣ, ਕਬੀਰ ਕਹਿੰਦੇ ਨੇ ਜ਼ਰੂਰ ਇਹ ਕੌਆ, ਇਹਨੂੰ ਮਨੁੱਖ ਕਹਿਣ ਦੀ ਕੀ ਲੋੜ ਹੈ, ਇਹਦਾ ਸੁਭਾਅ ਕੌਵੇ ਨਾਲ ਮਿਲਦਾ। ਤੇ ਕੌਆ ਕਹਾਂ ਕਪੂਰ ਚਰਾਏ, ਕੌਵੇ ਦੇ ਮੂੰਹ ਦੇ ਵਿੱਚ ਹਰ ਵਕਤ ਗੰਦਗੀ ਆਉਂਦੀ ਹੈ, ਕੋਈ ਚੰਗੀ ਚੀਜ਼ ਨਹੀਂ ਆਉਂਦੀ, ਕਪੂਰ ਨਹੀਂ ਹੋਵੇਗਾ ਉਹਦੇ ਮੂੰਹ ਦੇ ਵਿੱਚ, ਗੰਦਗੀ ਹੋਵੇਗੀ। ਤੇ ਜਿਹਦੀਆਂ ਗੱਲਾਂ ਹਰ ਵਕਤ ਗੰਦੀਆਂ, ਮੂੰਹ ਚੋਂ ਗਾਲ ਕੱਢ ਕੇ ਗਾਲੀ ਕਰ ਜੋ ਹੈ ਕੱਢ ਕੇ ਫਿਰ ਗੱਲ ਕਰਦਾ। ਕਈਆਂ ਦਾ ਸੁਭਾਅ, ਦੋ ਗਾਲੀਆਂ ਪਹਿਲੇ ਕੱਢਣਗੇ ਫਿਰ ਗੱਲ ਕਰਨਗੇ। ਤੋ ਇੱਥੇ ਕਬੀਰ ਕਹਿੰਦੇ ਨੇ ਇਹਨੂੰ ਬੰਦਾ ਕਹਿਣ ਦੀ ਕੀ ਲੋੜ, ਇਹਦਾ ਤੇ ਸੁਭਾਅ ਕੌਵੇ ਨਾਲ ਮਿਲਦਾ, ਇੰਨੀ ਮੂੰਹ ਚ ਗੰਦ। ਕੌਆ ਕਹਾਂ ਕਪੂਰ ਚਰਾਏ, ਕਹਿ ਵੀ ਸੀਅਰ ਕੋ ਦੂਧ ਪਿਆਏ। ਤੇ ਸੱਪ ਨੂੰ ਕਿਤਨਾ ਵੀ ਤੁਸੀਂ ਦੁੱਧ ਪਿਲਾਓ ਤਾਂ ਕੋਈ ਜ਼ਹਿਰ ਤਿਆਗ ਦਿੰਦਾ। ਕਿਤਨਾ ਵੀ ਕਿਸੇ ਨਾਲ ਅਹਿਸਾਨ ਤੇ ਪਰਉਪਕਾਰ ਕਰੋ ਤੇ ਉਹ ਜ਼ਹਿਰ ਨਾਲ ਭਰਿਆ ਰਵੇ, ਭਰਿਆ ਰਵੇ। ਕਬੀਰ ਕਹਿੰਦੇ ਨੇ ਸੱਪ ਹੈ, ਮਨੁੱਖ ਨਹੀਂ ਹੈ, ਸਰਪ ਹੈ। ਲੰਬੇ ਚੌੜੇ ਸ਼ਬਦ ਨੇ, ਇਸ ਵਕਤ ਇਸ ਪਾਸੇ ਮੈਂ ਨਾ ਜਾਵਾਂ। ਖਰੇ ਖੋਤਾ, ਖੋਤਾ ਬੇਵਕੂਫੀ ਦਾ ਚਿੰਨ੍ਹ ਮੰਨਿਆ ਜਾਂਦਾ ਹੈ। ਬਹੁਤ ਪ੍ਰਾਚੀਨ ਸਮੇਂ ਤੋਂ ਭਾਰ ਬਰਦਾਰੀ ਦਾ ਕੰਮ ਇਸ ਤੋਂ ਲੈਂਦੇ ਸਨ, ਭਾਰ ਢੋਣ ਦਾ ਕੰਮ। ਪੁਰਾਣੇ ਯਾਤਰੀ ਬਹੁਤ ਸਾਰੇ ਖੋਤਿਆਂ ਤੇ ਖੱਚਰਾਂ ਤੇ ਅਸਵਾਰ ਹੋ ਕੇ ਇੱਕ ਥਾਂ ਤੋਂ ਦੂਸਰੀ ਥਾਂ ਤੇ ਜਾਣਾ ਤੇ ਸਮਾਨ ਲੱਦ ਕੇ ਇੱਕ ਥਾਂ ਤੋਂ ਦੂਸਰੀ ਥਾਂ ਤੇ ਪਹੁੰਚਾਣਾ। ਮੈਂ ਤੇ ਕੋਈ ਦਸ ਬਾਰਾਂ ਸਾਲ ਪਹਿਲੇ ਦੇਖਿਆ ਈਰਾਨ ਵਿੱਚ ਗਲੀਆਂ ਗਲੀਆਂ ਦੇ ਸਾਗ ਸਬਜ਼ੀ ਤੇ ਫਰੂਟ ਵੇਚਦੇ ਨੇ ਲੋਕੀ ਖੋਤਿਆਂ ਤੇ ਲੱਦ ਕੇ।
ਹੱਥ ਦੇ ਵਿੱਚ ਤਰਾਜ਼ੂ ਆਉਂਦਾ ਹੈ, ਬਸ ਗਲੀ ਗਲੀ ਦੋ ਤਿੰਨ ਖੋਤੇ ਲੱਦੇ ਨੇ ਫਲ ਨਾਲ, ਸਬਜ਼ੀਆਂ ਨਾਲ ਵੇਚੀ ਜਾਂਦੇ ਨੇ। ਇਹ ਦੇਖਿਆ ਸੀ। ਬਹੁਤ ਪ੍ਰਾਚੀਨ ਸਮੇਂ ਤੋਂ ਬਾਰ ਬਰਦਾਰੀ ਦੇ ਕੰਮ ਇਹਨਾਂ ਤੋਂ ਲਏ ਜਾਂਦੇ ਨੇ। ਭਾਰਤ ਦੇ ਵਿੱਚ, ਬੰਗਲਾਦੇਸ਼ ਦੇ ਵਿੱਚ ਅਜੇ ਵੀ ਇਹਨਾਂ ਤੋਂ ਕੰਮ ਲਿਆ ਜਾਂਦਾ ਹੈ। ਮਹਾਰਾਜ ਕਹਿੰਦੇ ਨੇ ਜਿਹੜੇ ਕਿਸੇ ਕਿਸੇ ਵਕਤ ਭਾਰ ਢੋਂਦੇ ਨੇ ਤੇ ਫਿਰ ਰਾਤ ਨੂੰ ਆਰਾਮ ਕਰਦੇ ਨੇ, ਇਹ ਅਸਲੀ ਖੋਤੇ ਨਹੀਂ ਨੇ। ਠੀਕ ਹੈ, ਇਹਨਾਂ ਦਾ ਸਰੂਪ ਖੋਤਿਆਂ ਵਰਗਾ ਹੈ, ਇਹਨਾਂ ਦਾ ਸੁਭਾਅ ਖੋਤਿਆਂ ਵਰਗਾ ਹੈ, ਇਹ ਅੰਦਰੋਂ ਬਾਹਰੋਂ ਖੋਤੇ ਨੇ, ਪਰ ਇੱਕ ਹੋਰ ਖੋਤੇ ਨੇ, ਬਾਹਰੋਂ ਮਨੁੱਖ ਦਿਖਾਈ ਦਿੰਦੇ ਨੇ, ਅੰਦਰੋਂ ਕਈ ਖੋਤੇ ਅੰਦਰ ਪਾਲ ਕੇ ਰੱਖੇ ਨੇ। ਨਾਨਕ ਤੇ ਨਰ ਅਸਲ ਖਰ, ਜੋ ਬਿਨ ਗੁਣ ਗਰਬ ਕਰੰਤ। ਸ਼ਲੋਕ ਵਾਰਾਂ ਤੋਂ ਵਧੀ ਅਸਲੀ ਖੋਤੇ ਨੇ, ਹਰ ਵਕਤ ਹੰਕਾਰ ਦੀ ਪੰਡ ਚੁੱਕੀ ਹੋਈ ਹੈ, ਮੈਂ ਹਾਂ, ਮੈਂ ਹਾਂ, ਇਹ ਪੰਡ ਚੁੱਕੀ ਹੋਈ ਹੈ, ਇਸੇ ਥੱਲੇ ਹੀ ਦਬੇ ਹੋਏ ਨੇ। ਮੁਆਵਜ਼ਾ ਵੀ ਕੁਛ ਨਹੀਂ ਮਿਲਦਾ, ਮੁਫਤ ਚੁੱਕੀ ਫਿਰਦੇ ਨੇ ਅਸਲੀ ਖੋਤੇ ਨੇ। ਔਰ ਗਜ਼ਬ ਦੀ ਗੱਲ, ਭਾਰ ਦਿਖਾਈ ਦਿੰਦਾ ਹੋਵੇ, ਮਹਿਸੂਸ ਵੀ ਨਹੀਂ ਆਉਂਦਾ। ਖੋਤੇ ਨੂੰ ਕਈ ਦਫਾ ਜ਼ਿਆਦਾ ਬੋਝ ਹੋਵੇ ਮਹਿਸੂਸ ਹੁੰਦਾ, ਥੱਕਦਾ ਹੈ, ਪਰ ਇਹ ਤੇ ਹੰਕਾਰ ਦੀ ਪੰਡ ਜਨਮ ਤੋਂ ਲੈ ਕੇ ਮਰਨ ਤੱਕ ਚੁੱਕੀ ਫਿਰਦੇ ਹੁੰਦੇ ਨੇ, ਅਸਲੀ ਖੋਤੇ। ਬੇਸ਼ੁਮਾਰ ਪਸ਼ੂਆਂ ਨਾਲ ਮਨੁੱਖ ਦਾ ਸੁਭਾਅ ਮੇਲ ਖਾਂਦਾ ਹੈ। ਮਹਾਰਾਜ ਕਹਿੰਦੇ ਨੇ ਬਹੁਤੇ ਮਨੁੱਖਾਂ ਦੇ ਅਸਲੀ ਸੰਬੰਧੀ ਪਸ਼ੂ ਨੇ, ਮਨੁੱਖ ਨਹੀਂ ਨੇ। ਮਨੁੱਖਤਾ ਉਹਨਾਂ ਦੇ ਅੰਦਰ ਪੈਦਾ ਹੀ ਨਹੀਂ ਹੋਈ ਜੋ ਮਨੁੱਖਾਂ ਨਾਲ ਸੰਬੰਧ ਜੋੜਨ। ਮਨੁੱਖਤਾ ਪੈਦਾ ਹੁੰਦੀ ਹੈ ਜਪ ਨਾਲ, ਉਹ ਜਪ ਤੇ ਹੈ ਨਹੀਂ। ਜਪ ਕਰਦਿਆਂ ਕਰਦਿਆਂ ਪਹਿਲੇ ਮਨੁੱਖਤਾ ਜਨਮ ਲੈਂਦੀ ਹੈ, ਜਪ ਕਰਦਿਆਂ ਕਰਦਿਆਂ ਮਨੁੱਖਤਾ ਤੋਂ ਬਾਅਦ ਦੇਵਤਾਪਣ ਪੈਦਾ ਹੁੰਦਾ ਹੈ, ਜਪ ਕਰਦਿਆਂ ਕਰਦਿਆਂ ਦੇਵਤਿਆਂ ਤੋਂ ਬਾਅਦ ਮਨੁੱਖ ਦੇ ਅੰਦਰੋਂ ਪਰਮਾਤਮਾ ਪ੍ਰਗਟ ਹੁੰਦਾ।